ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਦੀ ਸੇਵਾ ਹੈ, ਮੇਰੇ ਭਾਈ ਸਾਹਿਬ, ਮੇਰੇ ਵੱਡੇ ਵੀਰ ਸਰਦਾਰ ਜਰਨੈਲ ਸਿੰਘ ਤੁਲੀ, ਬੱਚਾ ਜੀ ਵੀ, ਇਹ ਦਿੱਲੀ ਤੋਂ ਸਪੈਸ਼ਲ ਆਏ ਨੇ। ਜਦੋਂ ਦੇਖਿਆ ਵੀ ਆਪਣੇ ਹਲਕੇ 'ਚ ਅੱਜ ਇਹਨਾਂ ਸਾਨੂੰ 30 ਫੋਲਡਿੰਗ ਬੈੱਡ, 30 ਗੱਦੇ, 500 ਚਾਦਰ, 200 ਕੰਬਲ, ਜਿਹੜੇ ਕਿ ਆਪਾਂ ਕੰਬਲ ਤੇ ਚਾਦਰਾਂ ਬਾਅਦ ਜਦੋਂ ਸਾਡਾ ਸਹੀ ਤਰੀਕੇ ਨਾਲ ਪੋਜੀਸ਼ਨ ਹੋ ਜਾਏਗੀ, ਉਹ ਸਾਡੇ ਕੋਲ ਸਮਾਨ ਸਾਰਾ ਆ ਗਿਆ। ਇਹਨਾਂ ਅੱਜ ਬਹੁਤ ਵੱਡੀ ਸੇਵਾ ਕੀਤੀ ਹੈ। ਮੈਂ ਲਾਇਨ ਕਲੱਬ ਰਾਇਲ ਬੰਦਗੀ ਸਭ ਤੋਂ ਪਹਿਲਾਂ ਦਿਲ ਦੀਆਂ ਗਹਿਰਾਈਆਂ ਤੋਂ ਭਾਈ ਸਾਹਿਬ ਦਾ ਮੈਂ ਧੰਨਵਾਦ ਕਰਦਾ। ਵੇਖੋ, ਸਾਡੀ ਜਿਹੜੀ ਲਾਇਨ ਕਲੱਬ ਏ, ਗੁਰੂ ਦੀ ਕਿਰਪਾ ਨਾਲ, ਇਹ ਸਾਰੀ ਗੁਰੂ ਦੀ ਕਿਰਪਾ ਹੈ। ਜੇ ਗੁਰੂ ਹੀ ਸੇਵਾ ਕਰਾਵੇ ਤਾਂ ਹੁੰਦੀ ਹੈ, ਜੇ ਗੁਰੂ ਹੀ ਚਾਹੇ ਤਾਂ ਸਭ ਕੁਝ ਹੁੰਦਾ ਹੈ। ਜੋ ਅੱਜ ਨੁਕਸਾਨ ਹੋਇਆ ਹੈ, ਇਹ ਸਾਡੇ ਕਰਮਾਂ 'ਚ ਲਿਖਿਆ ਸੀ। ਦੇਖੋ, ਪਰ ਇਹ ਵੀ ਇੱਕ ਜਿਹੜਾ ਨੁਕਸਾਨ ਹੋਇਆ ਨਾ, ਪੰਜਾਬੀਆਂ ਨੂੰ ਪਤਾ ਲੱਗ ਗਿਆ ਅਸੀਂ ਕਿੱਥੇ ਖਲੋਤੇ ਹਾਂ। ਨਹੀਂ ਤਾਂ ਇਸ ਚੀਜ਼ ਦਾ ਪਤਾ ਹੈ, ਅੱਜ ਆਪਾਂ ਤਕਲੀਫ ਵਿੱਚ ਆਏ ਹਾਂ ਤੇ ਸਾਨੂੰ ਪਤਾ ਲੱਗਾ। ਵੇਖੋ, ਪੰਜਾਬ ਦੀ ਕਿਸੇ ਨੇ ਬਾਂਹ ਨਹੀਂ ਫੜੀ ਹੈਗੀ, ਸਿਰਫ ਪੰਜਾਬ ਦੀ ਬਾਂਹ ਤੇ ਪੰਜਾਬੀਆਂ ਨਹੀਂ ਫੜੀ। ਹੈਰਾਨੀ ਵਾਲੀ ਗੱਲ ਇਹ ਹੈਗੀ, ਜਿਨ੍ਹਾਂ ਪਰਿਵਾਰਾਂ ਦੇ ਨੁਕਸਾਨ ਹੋਏ, ਉਹਨਾਂ ਹੀ ਲੰਗਰ ਲਾਏ ਨੇ, ਉਹੀ ਸੇਵਾ ਕਰ ਰਹੇ ਨੇ, ਉਹਨਾਂ ਦੇ ਹੀ ਟਰੈਕਟਰ ਚੱਲ ਰਹੇ ਨੇ। ਇਹ ਤੋਂ ਵੱਡਾ ਅਣਖੀ ਕੀ ਹੋ ਸਕਦਾ? ਇਹ ਸਾਰਾ ਸਾਨੂੰ ਗੁਰੂਆਂ ਨੇ ਸਿਖਾਇਆ, ਦਸਾਂ ਗੁਰੂਆਂ ਨੇ, ਅਣਖ ਨਾਲ ਜੀਣ ਵਾਸਤੇ। ਪਰ ਮੈਂ ਧੰਨਵਾਦ ਹਾਂ ਜਿਹੜੇ ਸਾਡੇ ਪੰਜਾਬੀ ਗਾਇਕ ਨੇ, ਜਿਹੜੇ ਖੁੱਲ੍ਹ ਕੇ ਸੇਵਾ ਵਾਸਤੇ ਆਏ ਨੇ, ਬਹੁਤ ਖੁਸ਼ੀ ਦੀ ਗੱਲ ਹੈ। ਬਾਕੀ ਰਹੀ ਸਾਡੇ ਰਾਇਲ ਬੰਦਗੀ ਲਾਇਨ ਕਲੱਬ ਦੀ, ਦੇਖੋ, ਇੱਕ ਛੋਟਾ ਜਿਹਾ ਕਲੱਬ ਹੈ ਬੇਗੋਵਾਲ 'ਚ, ਜਿਹੜਾ ਸ਼ੁਰੂ ਹੁੰਦਾ ਲੇਹ ਲਦਾਖ ਤੋਂ ਸ਼ੁਰੂ ਹੁੰਦਾ ਤੇ ਫਿਲੌਰ ਤੱਕ ਹੈ। ਇਹ 'ਚ ਹਿਮਾਚਲ ਵੀ ਆਉਂਦਾ ਹੈ, ਜੰਮੂ ਕਸ਼ਮੀਰ ਵੀ ਆਉਂਦਾ, ਅੱਧਾ ਪੰਜਾਬ ਵੀ ਆਉਂਦਾ ਹੈ। ਪਰ ਗੁਰੂਆਂ ਦੀ ਕਿਰਪਾ ਭੁਲੱਥ ਹਲਕੇ ਦੇ ਬੇਗੋਵਾਲ ਉੱਤੇ ਵੇ ਕਿ ਸਭ ਤੋਂ ਵੱਧ ਸੇਵਾ ਦੀ ਕੋਸ਼ਿਸ਼ ਕਰ ਰਿਹਾ ਹੈ। ਜਿੱਦਣ ਦਾ ਇਹ ਹੜ੍ਹ ਆਇਆ, ਆਪਾਂ ਹਰ ਦਿਨ ਚਾਹੇ ਥੋੜ੍ਹਾ ਚਾਹੇ ਜ਼ਿਆਦਾ ਪਰਮਾਤਮਾ ਦੀ ਕਿਰਪਾ ਨਾਲ ਸੇਵਾ ਕਰ ਰਹੇ ਹਾਂ। ਅਸੀਂ ਗੁਰੂ ਅੱਗੇ ਅਰਦਾਸ ਵੀ ਇਹੋ ਹੀ ਕਰਦੇ ਨੇ, ਹੇ ਪਰਮਾਤਮਾ, ਸਾਨੂੰ ਸ਼ਕਤੀ ਦੇਈਂ, ਮੇਰੇ ਲਾਇਨ ਮੈਂਬਰਾਂ ਨੂੰ ਸ਼ਕਤੀ ਦੇਈਂ, ਮੇਰੇ ਭੁਲੱਥ ਦੇ ਸਾਰਿਆਂ ਵੀਰਾਂ ਨੂੰ ਸ਼ਕਤੀ ਦੇਈਂ, ਅਸੀਂ ਵੱਧ ਤੋਂ ਵੱਧ ਆਪਣੇ ਹਲਕੇ ਦੀ ਸੇਵਾ ਕਰ ਸਕੀਏ। ਜਿਹੜਾ ਵੀ ਕਿਸੇ ਵੀ ਪਰਿਵਾਰ ਨੂੰ ਕਿਸੇ, ਵੇਖੋ, ਅਸੀਂ ਘਾਟਾ ਨਹੀਂ ਪੂਰਾ ਕਰ ਸਕਦੇ। ਘਾਟਾ ਤਾਂ ਉਹਨਾਂ ਆਪਾਂ ਝੋਨਾ ਨਿਕਲਦਾ 70,000 ਰੁਪਇਆ ਏਕੜ, ਸਰਕਾਰ ਨੇ ਕੋਈ ਦੇਗਾ ਦੀ 5000 ਦੇਗੀ, ਪਰ ਦੇਣਾ ਜਾਂ ਨਹੀਂ ਦੇਣਾ, ਪਰ ਮਸਲਾ ਇਹ ਚੀਜ਼ ਆਪਾਂ ਨਾਲ ਤੇ ਖਲੋਤੇ ਆ ਨਾ ਸਾਰੇ। ਮੈਂ ਇੱਥੇ ਸਟੀਫਨ ਜੀ, ਮੇਰੇ ਦੋਸਤ ਚੀਮਾ ਜੀ, ਮੇਰੇ ਲਾਇਨ ਕਲੱਬ ਦੇ ਸਰਦਾਰ ਅਮਰੀਕ ਸਿੰਘ ਦਲਾਵਰੀ ਸਾਹਿਬ, ਸੁਖਦੇਵ ਰਾਜ ਜੰਗੀ, ਡੋਗਰਾ ਸਾਹਿਬ, ਸਤਨਾਮ ਸਿੰਘ, ਮੈਂ ਆਪਣੇ ਕੱਲੇ ਕੱਲੇ ਲਾਇਨ ਮੈਂਬਰ ਦਾ ਧੰਨਵਾਦ ਹਾਂ। ਹੇ ਮਹਾਰਾਜ ਗੁਰੂ, ਇੰਨੀ ਸ਼ਕਤੀ ਦੇ। ਇਹੋ ਹੀ ਰੱਬ ਅੱਗੇ ਅਰਦਾਸ ਕਰਦਾ ਸਵੇਰੇ ਵੀ ਰਾਤੀ ਜਦੋਂ ਮੈਂ ਘਰੋਂ ਨਿਕਲਦਾ ਤੇ ਜਾਂਦਾ, ਪਰਮਾਤਮਾ ਐਂਡ ਤੱਕ ਜਦੋਂ ਤੱਕ ਆਪਾਂ ਹੜ੍ਹ ਪੀੜਤਾਂ ਦੇ ਜਿਹੜੇ ਤਕਲੀਫ ਵਿੱਚ ਨੇ, ਮੇਰੇ ਕੋਲ ਜੋ ਵੀ ਹੈਗਾ ਮੈਂ ਮਦਦ ਕਰ ਸਕਾਂ, ਸੇਵਾ ਕਰ ਸਕਾਂ। ਮੇਰੇ ਮਨ 'ਚ ਇੱਕੋ ਹੀ ਹੈ ਜ਼ਿੰਦਗੀ 'ਚ, ਮੈਂ ਸੇਵਾ ਵਾਸਤੇ ਵੇਖੋ ਜਿੰਨੀ ਵੀ ਕਰ ਸਕਦਾ, ਚਾਹੇ ਮੈਂ ਥੋੜ੍ਹੀ ਹੈ ਚਾਹੇ ਜ਼ਿਆਦਾ ਹੈ। ਮੈਂ ਤੇ ਪਹਿਲਾਂ ਹੀ ਕਹਿ ਚੁੱਕਾ, ਜਿੰਨ ਤੱਕ ਮੇਰੀ ਬਾਕੀ ਉਮਰ ਹੈਗੀ ਏ, ਜਿਹੜੀ ਮੇਰੀ ਪਰਸਨਲ ਆਮਦਨ ਹੈਗੀ, ਸਾਰੀ ਹੀ ਲਾਇਨ ਕਲੱਬ ਵਾਸਤੇ, ਸੇਵਾ ਵਾਸਤੇ ਹਾਜ਼ਰ ਏ ਤੇ ਸੇਵਾ ਹਮੇਸ਼ਾ ਹੀ ਕਰਦੇ ਰਹਿਣਾ ਹੈ। ਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ, ਹੌਸਲਾ ਵੱਧਦਾ ਹੈ। ਇਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਹਾਂ, ਖਾਸ ਕਰਕੇ ਮੇਰਾ ਵੱਡੇ ਵੀਰ ਦਿੱਲੀ ਤੋਂ ਜਰਨੈਲ ਸਿੰਘ ਤੁੱਲੀ, ਉਹਨਾਂ ਦਾ ਗਰੁੱਪ ਦਾ, ਤੇ ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰਾ ਪਿੰਡ ਵੱਲੋਂ ਵੀ ਧੰਨਵਾਦ ਕਰਦਾ ਵੀ ਉਹਨਾਂ ਵੇਖੋ, ਉਹਨਾਂ ਕਿਹੜਾ ਕਦੀ ਰਾਏਪੁਰ ਰਾਈਆਂ ਦੇਖਿਆ ਸੀ। ਇਸੇ ਕਰਕੇ ਵੇਖੋ, ਇਹ ਇਹਨਾਂ ਦਾ ਵੀ ਇੱਥੇ ਵੀ ਜਿਵੇਂ ਆਉਣਾ ਲਿਖਿਆ ਸੀ। ਮੈਂ ਦੁਬਾਰਾ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਬਹੁਤ ਵੱਡੀ ਸੇਵਾ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਧੁੱਸੀ ਬੰਨ੍ਹ ਰਾਏਪੁਰ ਰਾਈਆਂ ਤੇ ਲਾਇਨਜ ਕਲੱਬ ਬੇਗੋਵਾਲ, ਜਿਸ ਦੇ ਪ੍ਰਧਾਨ ਸਰਦਾਰ ਰਛਪਾਲ ਸਿੰਘ ਬੱਚਾ ਜੀ ਵੀ ਜੀ, ਤੇ ਜਿਨ੍ਹਾਂ ਵੱਲੋਂ ਸੇਵਾ ਹੈ ਸਰਦਾਰ ਜਰਨੈਲ ਸਿੰਘ ਜੀ ਤੁੱਲੀ, ਉਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ। ਰਛਪਾਲ ਭਾਜੀ ਨੇ ਕੱਲ੍ਹ ਮੈਨੂੰ ਟੈਲੀਫੋਨ ਕੀਤਾ ਸੀ ਕਿ ਅਸੀਂ ਤੁਹਾਡੇ ਮੇਨ ਜਿਹੜਾ ਪੁਆਇੰਟ ਹੈਗਾ ਰਾਏਪੁਰ ਰਾਈਆਂ, ਉੱਥੇ ਨਹੀਂ ਆ ਸਕੇ ਤੇ ਅਸੀਂ ਕੁਛ ਲੈ ਕੇ ਆਉਣਾ ਚਾਹੁੰਦੇ ਹਾਂ, ਰਾਸ਼ਨ ਲਿਆਈਏ, ਡੰਗਰਾਂ ਲਈ ਚਾਰਾ ਲਿਆਈਏ ਜਾਂ ਕੁਛ ਹੋਰ ਜਿਹੜੀ ਚੀਜ਼ ਤੁਸੀਂ ਕਹਿੰਦੇ ਆ। ਤੇ ਲੰਮੀ ਡਿਸਕਸ ਤੋਂ ਬਾਅਦ ਇਹ ਕੀਤਾ ਕਿ ਕਿਉਂ ਨਾ, ਕਿਉਂਕਿ ਰਾਸ਼ਨ ਵੀ ਆਈ ਗਿਆ, ਡੰਗਰਾਂ ਲਈ ਚਾਰਾ ਵੀ ਆਈ ਗਿਆ, ਪਰ ਕਈ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਆ, ਉਹਨਾਂ ਲਈ ਜਿਹੜੇ ਮੰਜੇ ਆ, ਕਈਆਂ ਦੇ ਰੁੜ੍ਹ ਗਏ, ਕਈਆਂ ਦੇ ਖਰਾਬ ਹੋ ਗਏ, ਉਹ ਜਿਹੜੇ ਮੰਜਿਆਂ ਦਾ ਤੇ ਕਿਉਂ ਨਾ ਇੰਤਜ਼ਾਮ ਕੀਤਾ ਜਾਵੇ। ਤੇ ਭਾਜੀ ਹੁਣਾਂ ਨਾਲ ਬੇਨਤੀ ਹੋਈ ਵੀ ਸਲਾਹ ਬਹੁਤ ਵਧੀਆ ਜੀ ਮੰਜਿਆਂ ਦੀ। ਤੇ ਇਹ ਮੰਜੇ ਦੀ ਗੱਲ ਹੋਈ ਸੀ ਤੇ ਉੱਥੇ ਜਾ ਕੇ ਇਹਨਾਂ ਨੇ ਕਿਹਾ ਵੀ ਕਿਉਂ ਨਾ ਆਪਾਂ ਇੱਕ ਇੱਕ ਗੱਦਾ ਵੀ ਨਾਲ ਲੈ ਲਈਏ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਇਹ ਬਹੁਤ ਵੱਡੀ ਕਿਸੇ ਲਈ ਉਹ ਗੱਲ ਨਹੀਂ ਗੀ ਹੈਗੀ ਵੀ ਬਹੁਤ ਵੱਡੀ ਇਹ ਰਾਹਤ ਲੈ ਕੇ ਆਏ ਆ ਜਾਂ ਬਹੁਤ ਵੱਡੀ ਇਹਦੇ ਨਾਲ ਇਹਨਾਂ ਦਾ ਬਹੁਤ ਵੱਡਾ ਗੁਜ਼ਾਰਾ ਹੋ ਜਾਣਾ, ਪਰ ਉਹ ਗੱਲ ਨਹੀਂ ਹੁੰਦੀ। ਗੱਲ ਇਹ ਹੁੰਦੀ ਆ, ਗੱਲ ਸੋਚ ਦੀ ਹੁੰਦੀ ਆ ਵੀ ਇਸ ਮਾੜੇ ਸਮੇਂ 'ਚ ਅਸੀਂ ਤੁਹਾਡੇ ਨਾਲ ਖੜ੍ਹੇ ਆ। ਕਿਸੇ ਜੰਗਲ ਨੂੰ ਅੱਗ ਲੱਗੀ ਸੀ ਤਾਂ ਇੱਕ ਚਿੜੀ ਦਰਖਤ ਤੋਂ ਉੱਡੀ, ਉਹ ਸਮੁੰਦਰ ਚੋਂ ਆਪਣੀ ਇੱਕ ਚੁੰਝ ਭਰ ਕੇ ਲਿਆ ਕੇ ਜਿਹੜੀ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੀ ਸੀ। ਤੇ ਬਹੁਤ ਸਾਰੇ ਜਾਨਵਰਾਂ ਨੇ ਉਹਨੂੰ ਕਿਹਾ ਵੀ ਤੇਰੀ ਇਹ ਚੁੰਝ ਦੇ ਨਾਲ ਕਿਹੜਾ ਅੱਗ ਬੁਝ ਚੱਲੀ ਆ।
ਉਹ ਕਹਿੰਦੀ, ਇਹ ਮੈਨੂੰ ਵੀ ਪਤਾ ਵੀ ਮੇਰੀ ਚੁੰਝ ਨਾਲ ਇਹ ਅੱਗ ਨਹੀਂ ਬੁਝਣੀ, ਪਰ ਮੇਰਾ ਕਰਤੱਵ ਆ, ਇਹ ਲਿਖਿਆ ਜਾਣਾ ਕਿ ਮੈਂ ਅੱਗ ਬੁਝਾਉਣ ਵਾਲਿਆਂ ਸੀ, ਮੈਂ ਅੱਗ ਲਾਉਣ ਵਾਲਿਆਂ 'ਚ ਨਹੀਂ ਸੀ। ਸੋ ਅੱਜ ਸਮੇਂ ਦੀ ਲੋੜ ਆ ਸਰਕਾਰਾਂ ਦੀ। ਸਰਕਾਰਾਂ, ਆਪਾਂ ਜੋ ਚਾਹੁੰਦੇ ਸੀ, ਸਰਕਾਰਾਂ ਕੀ ਇੱਕ ਇੱਕ ਖਰੇ ਦੋ ਦੋ ਬੋਰੇ ਫੀਡ ਦੇ ਵੰਡ ਕੇ ਗਏ, ਉਹਨਾਂ ਇੱਕ ਕਿਸਾਨ ਦਾ ਕੀ ਹੋ ਸਕਦਾ? ਪਿਛਲੀ ਵਾਰੀ ਵੀ ਕਿਹਾ, ਮੁਰਗੀ, ਬੱਕਰੀ, ਘਰ, ਡੰਗਰਾਂ ਦਾ ਸਭ ਕੁਝ ਅਸੀਂ ਦਾਂਗੇ ਨੁਕਸਾਨ ਦਾ, ਪਰ ਮਗਰੋਂ ਰਿਜ਼ਲਟ ਕੀ ਹੋਇਆ? ਅੱਧੇ ਕੁ ਕਿਸਾਨਾਂ ਨੂੰ 6800 ਰੁਪਈਆ ਪਰ ਕਿੱਲਾ, ਉਹ ਵੀ ਸ਼ਰਤ ਲਾਤੀ ਕਿ 5 ਕਿੱਲੇ ਤੱਕ। ਇੱਕ ਬੰਦੇ ਦੇ 50 ਕਿੱਲੇ ਆ, ਉਹਦਾ 50 ਕਿੱਲੇ ਦਾ ਨੁਕਸਾਨ ਹੋਇਆ ਤੇ ਉਹ 5 ਕਿੱਲਿਆਂ ਨੂੰ ਕੀ ਕਰੂਗਾ? ਸੋ ਇਹ ਜਿਹੜੀਆਂ ਸ਼ਰਤਾਂ ਤੋੜ ਕੇ ਸਰਕਾਰ ਨੂੰ ਵੱਧ ਤੋਂ ਵੱਧ ਜਿਹੜੀ ਹੜ੍ਹ ਪ੍ਰਭਾਵਿਤ ਲੋਕ ਆ, ਉਹਨਾਂ ਦੀ ਮਦਦ ਲਈ ਕਰਨਾ ਚਾਹੀਦਾ। ਘੱਟ ਤੋਂ ਘੱਟ 50,000 ਰੁਪਈਆ ਪਰ ਏਕੜ ਜਿਹੜਾ ਮੁਆਵਜ਼ਾ ਦੇਣਾ ਚਾਹੀਦਾ ਤੇ ਹੋਰ ਜਿਹੜੇ ਨੁਕਸਾਨ ਆ, ਉਹਦੀ ਭਰਪਾਈ ਕਰਨੀ ਚਾਹੀਦੀ ਆ। ਇਹੀ ਬੇਨਤੀ ਆ ਤੇ ਬਹੁਤ ਬਹੁਤ ਧੰਨਵਾਦ ਫੇਰ ਦੁਬਾਰਾ ਇਹ ਲਾਇਨਜ ਕਲੱਬ ਦਾ ਤੇ ਆਪਣੇ ਪੂਰੇ ਨਗਰ ਦਾ। ਤੇ ਹੁਣ ਜਿਹੜੀ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕਿ ਜਿਹੜੇ ਮੰਜੇ ਆ, ਉਹ ਆਪਾਂ ਤਕਸੀਮ, ਕਿਉਂਕਿ ਇੱਥੇ ਲਿਸਟ ਸੀ ਜਿਹੜੇ ਥੋੜ੍ਹੇ ਘਰ ਮੰਡ ਦੇ ਆ, ਤੇ ਲਿਸਟ ਤੋਂ ਇਲਾਵਾ ਅਸੀਂ ਚਾਹਿਆ ਸੀ ਵੀ ਦੋ, ਚਾਰ, ਪੰਜ ਘਰ ਜਿਹੜੇ ਥੋੜ੍ਹੇ ਜਿਹੇ ਸਾਨੂੰ ਮਹਿਸੂਸ ਹੋਇਆ ਸੀ ਵੀ ਉਹਨਾਂ ਦਾ ਸਹਾਰਾ, ਜਿਹੜੇ ਵਿਧਵਾ ਹੈਗੀਆਂ ਔਰਤਾਂ, ਉਹਨਾਂ ਨੂੰ ਇੱਕ, ਦੋ, ਤਿੰਨ, ਚਾਰ, ਪੰਜ ਜਿਹੜੀਆਂ ਹੈਗੀਆਂ, ਉਹਨਾਂ ਨੂੰ ਜ਼ਰੂਰ ਵਿੱਚ ਦੇਵਾਂਗੇ। ਤੇ ਜਿਹੜੇ ਹੁਣ ਮੈਂ ਚਾਹੂੰਗਾ ਕਿ ਪੰਚਾਇਤ, ਸਰਪੰਚ ਸਾਹਿਬ ਆਏ ਨਹੀਂ, ਸਰਪੰਚ ਸਾਹਿਬ ਕਹਿੰਦੇ ਹੈਂ?
ਬੋਲਣਾ ਦੋ ਚੀਮਾ ਜੀ।